ਸੇਠੀ ਪਹਿਲਵਾਨ ਮੈਡਮ ਦੇ ਪ੍ਰਿੰਸ ਪਹਿਲਵਾਨ, ਪ੍ਰਿੰਸ ਪਹਿਲਵਾਨ। ਸ਼ਾਬਾਸ਼, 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 ਸ਼ਾਬਾਸ਼ ਭਾਜੀ। ਇਹ ਕਿੰਨੇ ਟਾਈਮ ਤੇ? ਇੱਕ ਮਿੰਟ ਰਹਿ ਗਿਆ, ਇਹ ਇੱਕ ਮਿੰਟ ਰਹਿ ਗਿਆ, ਇੱਕ ਮਿੰਟ ਰਹਿ ਗਿਆ ਤੁਹਾਡਾ। ਸ਼ਾਬਾਸ਼, ਸ਼ਾਬਾਸ਼ ਪਹਿਲਵਾਨ। ਦੂਜੇ ਪਾਸੇ ਸ਼ੰਮੂ ਪਹਿਲਵਾਨ ਕਠੂਏ ਤੋਂ। ਬਹੁਤ ਵਧੀਆ ਕੁਸ਼ਤੀ ਦੇਖੋ ਮੇਰੇ। ਸ਼ਾਬਾਸ਼, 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 ਸ਼ਾਬਾਸ਼। ਦੇਖੋ ਸੱਟ ਪੈਣਾ, ਅੰਦਰ ਆਏ ਖਾੜੇ ਤੇ, ਆਏ ਖਾੜੇ ਤੇ। ਸੱਟ ਫੇਰ ਨਾ ਕਿਸੇ ਲੱਗੇ। ਮਸਤੂ ਜਿੱਥੇ ਵੀ ਹੋਗਾ ਖਾੜੇ ਲੱਗ ਆਵੇ। ਮਸਤੂ ਪਹਿਲਵਾਨ ਵਿਨੇ ਤੇ ਰੋਹਿਤ ਪਹਿਲਵਾਨ, ਛੋਟਾ ਵਿਨੇ ਤੇ ਰੋਹਿਤ ਪਹਿਲਵਾਨ ਤੇ ਗੋਬਿੰਦ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਇਹ ਹਰ ਤਰ੍ਹਾਂ ਦੀ ਸਾਲ ਦੇ ਛਿੰਝ ਮੇਲਾ ਤੇ ਕਰਾਇਆ ਜਾਂਦਾ ਪੰਜੌੜ ਵਿੱਚ, ਹਰ ਪਿੰਡ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। ਹਰ ਪੰਚਾਇਤ ਦੇ ਸਰਪੰਚ ਦਾ, ਮੈਂਬਰਾਂ ਦਾ, ਸਾਰਿਆਂ ਦਾ ਸਹਿਯੋਗ ਨਾਲ ਇਸ ਪੰਜੌੜ ਦਾ ਛਿੰਝ ਮੇਲਾ ਕਰਾਇਆ ਜਾਂਦਾ ਹੈ ਬਾਬਾ ਲੱਖ ਦੀ ਦਾ।
ਸ਼ੇਰੂ ਪਹਿਲਵਾਨ ਗਏ ਭਾਜੀ, ਸ਼ੇਰੂ ਵਿੱਚ ਆਏ ਭਾਜੀ, ਕੀ ਮੈਸੇਜ?
ਆਹੀ ਮੈਸੇਜ ਹੈ ਤੇ ਜਿਹੜੇ ਸਾਰੇ ਮ- ਨਸ਼ੇ ਛੱਡਣ, ਇਹ ਖੇਡ ਵਾਲੇ ਪਾਸੇ ਚਾਲੂ ਹੋਣ।
ਜੈ ਲਖਦਾਤਾ ਜੀ। ਇਹ ਲੱਖਦਾਤਾ ਛਿੰਝ ਮੇਲਾ ਹਰ ਸਾਲ ਪੰਜੌੜ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਦੋ ਦਿਵਸੀय ਮੇਲਾ ਵੀ ਇੱਥੇ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਲੋਕੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਔਰ ਸਾਡਾ ਇਹ ਮੇਲਾ ਇਸ ਤਰ੍ਹਾਂ ਦਾ ਜਿਹੜਾ ਬਿਲਕੁਲ ਸ਼ਾਂਤੀਪੂਰਨ ਨਿਪਟਾਇਆ ਜਾਂਦਾ ਹੈ। ਇਹਦੇ ਵਿੱਚ ਸਾਡੇ ਸਰਪੰਚ ਸਾਹਿਬ ਅਹ, ਸ਼੍ਰੀਮਾਨ ਤਰਸੇਮ ਲਾਲ ਤੇ ਸਾਡੇ ਅਹ, ਰਾਮਲੀਲਾ ਕਮੇਟੀ ਦੇ ਪ੍ਰਧਾਨ ਸ਼੍ਰੀ ਅਸ਼ੋਕ ਅਰੋੜਾ ਜੀ, ਸਾਡੇ ਕਵੀਰਾਜ ਜੀ, ਅੱਗੇ ਸਾਡੇ ਗੁਲਸ਼ਨ ਜੀ, ਅੱਗੇ ਸਾਡੇ ਪ੍ਰਭੂਦਿਆਲ ਜੱਟਾ ਜੀ, ਰਮੇਸ਼ ਜੀ, ਰੂਪਲਾਲ ਜੀ, ਰਕੇਸ਼ ਜੀ ਤੇ ਮੈਂ ਪ੍ਰਦੀਪ ਕੁਮਾਰ ਤੇ ਰੋਹਿਤ ਜੀ ਸ਼ਰਮਾ, ਇੱਥੇ ਆਏ ਹੋਏ ਜਿੰਨੇ ਵੀ ਪਹਿਲਵਾਨ ਆ, ਇਹਨਾਂ ਦਾ ਆਪਾਂ ਸਵਾਗਤ ਕਰਦੇ ਆ ਆਪਾਂ ਸਵਾਗਤ ਕਰਦੇ ਆ
ਬਹੁਤ ਵਧੀਆ ਕੁਸ਼ਤੀ ਹੁੰਦੀ ਭਾਈ, ਖਾਣਾ ਚਾਹੋ ਭਾਜੀ। ਖਾਣੇ ਚਾਹੋ ਨਹੀਂ ਉਹਨਾਂ ਕੋਲ ਭਾਈ। ਖੁਦ ਕੇ ਭਾਈ ਭਾਜੀ ਖਾਣੇ ਚਾਹੀਦੇ ਮੇਰੇ ਵੀਰੋ। ਭਾਈ ਰਾਸ਼ੀਆਂ ਪਾਇਓ, ਸਭ ਖਾਣੇ ਜਾਓ ਜੀ, ਖਾਣੇ ਜਾਓ ਯਾਰ।
ਇਹਨਾਂ ਦਾ ਸਵਾਗਤ ਕਰਦੇ ਆ ਕਿ ਇਹ ਸਾਡੇ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਬਿਲਕੁਲ ਅਧੂਰੇ ਆ।
ਆਹ ਬਚਾਓ
ਤੇ ਅਸੀਂ ਜਿਹੜੇ ਬਾਹਰੋਂ ਜਿਹੜੇ ਪਹਿਲਵਾਨ ਆਏ ਦੇ ਆ, ਇਹਨਾਂ ਨੂੰ ਵੀ ਇਹੀ ਕਹਿੰਦੇ ਆ ਕਿ ਜਿੰਨਾ ਤੁਸੀਂ ਪਿਆਰ ਨਾਲ ਘੋਲ ਘੁਲੋਗੇ ਔਰ ਸ਼ਾਂਤੀ, ਓਨਾ ਸ਼ਾਂਤੀਪੂਰਨ ਨਾਲ ਸਾਡਾ ਕੰਮ ਹੋਏਗਾ, ਕਿਉਂਕਿ ਇਹ ਮੇਲਾ ਜਿਹੜਾ ਇਹ ਬਾਬਾ ਲਖਦਾਤਾ ਜੀ ਦੀ ਯਾਦ ਮਨਾਇਆ ਜਾਂਦਾ ਹੈ। ਤੇ ਮੈਂ ਨਾ ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਨਸ਼ਿਆਂ ਦੇ ਵਿੱਚ ਕੁਛ ਨਹੀਂ ਰੱਖਿਆ, ਇਸ ਕਰਕੇ ਨਸ਼ਿਆਂ ਨੂੰ ਤਿਆਗੋ ਤੇ ਖੇਲ ਕੂਦ ਵਾਲੇ ਪਾਸੇ
ਤਾਂ ਯਾਰ ਆਇਆ ਤੇ ਹੈ ਨਹੀਂ ਹੈ। ਘਰ ਜਾ ਬਾਹਰ ਇੱਕ ਮਿੰਟ।
ਭਾਈ। ਉਹ ਰਾਮ ਮੁਸ਼ਕਿਲ
ਤੇ ਖੇਲ ਕੂਦ ਵਾਲੇ ਪਾਸੇ ਵੱਧ ਚੜ੍ਹ ਕੇ ਖਿਆਲ ਰੱਖਣ, ਕਿਉਂਕਿ ਨਸ਼ਾ ਹਮੇਸ਼ਾ ਡੋਬਦਾ ਹੈ ਔਰ ਜਿਹੜੀ ਸਾਡੀ ਜਿਹੜੀ ਇਹ ਖੇਡ ਹੈ, ਉਹ ਸਾਨੂੰ ਹਮੇਸ਼ਾ ਮਜ਼ਬੂਤ ਬਣਾਉਂਦਾ ਹੈ।
ਪਹਿਲਵਾਨ ਜੀ।
ਧੰਨਵਾਦ।